ਪੂਰੇ ਗੁਰ ਕਾ ਸੁਨ ਉਪਦੇਸ, ਪਾਰਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗਹੁ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਵੀਵੀਂ ਅਸ਼ਟਪਦੀ ਦਾ ਪਹਿਲਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਪਚਾਨਵੇਂ ਉੱਤੇ ਸੁਸ਼ੋਭਿਤ ਹੈ ਜੀ। ਇਸ ਤੋਂ ਪਹਿਲਾਂ ਸ਼ਲੋਕ ਹੈ ਜੀ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਉਸ ਮਾਲਕ ਦਾ ਸਿਮਰਨ ਕਰੋ ਜੋ ਪੂਰਾ ਹੈ, ਉਸ ਦਾ ਨਾਮ ਵੀ ਪੂਰਾ ਹੈ, ਜਿਸ ਦੇ ਵਿੱਚ ਕੋਈ ਘਾਟ ਨਹੀਂ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਨਾਨਕ ਜੀ ਕਿਰਪਾ ਕਰਦੇ ਹਨ, ਉਸ ਦਾ ਉਸ ਦੇ ਗੁਣ ਗਾ ਕੇ ਉਸ ਨੂੰ ਪਾ ਲਈਦਾ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦਾ ਸਿਮਰਨ ਕਰਕੇ। ਪੂਰੇ ਗੁਰ ਕਾ ਸੁਨ ਉਪਦੇਸ਼। ਹੇ ਭਾਈ, ਤੂੰ ਪੂਰੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰ, ਉਹ ਸਿੱਖਿਆ ਮੰਨ। ਹੁਣ ਮਹਾਰਾਜ ਆਪਾਂ ਨੂੰ ਅੱਗੇ ਦੱਸਦੇ ਆ ਵੀ ਸਿੱਖਿਆ ਹੈ ਕੀ। ਆਪਾਂ ਸਾਰੀ ਉਮਰ ਲੰਘ ਜਾਂਦੀ ਆ, ਫਿਰ ਵੀ ਇਹੀ ਸਵਾਲ ਰਹਿੰਦਾ ਜੀ, ਬਾਣੀ ਪੜ੍ਹਨੀ ਚਾਹੀਦੀ ਹੈ ਜੀ ਕਿ ਸਿਮਰਨ ਕਰਨਾ ਚਾਹੀਦਾ। ਆਹ ਹੁਣ ਚਾਰਾਂ ਤੁਕਾਂ 'ਚ ਜਵਾਬ ਦੇ ਦਿੰਦੇ ਨੇ, ਕਿਉਂਕਿ ਆਪਾਂ ਨੂੰ ਇੱਕ ਆਦਤ ਪੈ ਜਾਂਦੀ ਹੈ ਬਚਪਨ ਤੋਂ ਕਈ ਸਾਲਾਂ 'ਚ, ਉਹ ਫਿਰ ਆਦਤ ਛੁੱਟਦੀ ਨਹੀਂ, ਆਪਾਂ ਮੰਨਣ ਨੂੰ ਤਿਆਰ ਨਹੀਂ ਹੁੰਦੇ। ਮੈਂ ਸੱਤਰ ਸੱਤਰ ਸਾਲ ਦੇ ਵੀ ਐਸੇ ਬੰਦੇ ਦੇਖੇ ਜਿਹੜੇ ਬਾਪੂ ਜੀ ਨੂੰ ਜਾ ਕੇ ਕਹਿੰਦੇ ਆ ਜੀ ਬਾਣੀ ਪੜ੍ਹਾਂ ਕਿ ਸਿਮਰਨ ਕਰਾਂ?
ਉਹ ਕਹਿੰਦੇ ਤੈਨੂੰ ਪਤਾ ਹੀ ਨਹੀਂ ਲੱਗਿਆ, ਤੂੰ ਫਿਰ ਕਿ ਸੱਤਰ ਸਾਲ ਦੀ ਉਮਰ ਹੋ ਗਈ, ਪੈਂਹਠ ਸਾਲ ਦੀ, ਤੇ ਹੁਣ ਤੂੰ ਅਜੇ ਚੱਲਿਆ ਹੀ ਨਹੀਂ, ਰਾਹ ਨਹੀਂ ਫੜਿਆ, ਤੇ ਜੇ ਰਾਹ ਫੜਿਆ ਹੀ ਨਹੀਂ ਤਾਂ ਪਹੁੰਚੇਗਾ ਕਦੋਂ ਤੂੰ? ਅਜੇ ਤਾਂ ਰਸਤਾ ਪੁੱਛੀ ਜਾ ਰਿਹਾ ਤੂੰ ਕਈ ਸਾਲਾਂ ਤੋਂ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਉਸ ਮਾਲਕ ਨੂੰ ਆਪਣੇ ਅੰਦਰ ਦੇਖ, ਬਾਹਰੋਂ ਲੱਭਣ ਦੀ ਕਿਤੇ ਕੋਸ਼ਿਸ਼ ਜੰਗਲਾਂ ਪਹਾੜਾਂ ਚੋਂ ਤੀਰਥਾਂ ਤੋਂ ਨਾ ਕਰ, ਉਹ ਤੇਰੇ ਨੇੜ ਆ। ਇਹ ਗੁਰੂ ਦਾ ਉਪਦੇਸ਼ ਹੈ। ਗੁਰਮੁਖ ਹੋਵੈ ਸੁ ਕਾਇਆ ਖੋਜੈ, ਹੋਰ ਸਭ ਭਰਮ ਭੁਲਾਹੀ। ਗੁਰਮੁਖ ਉਹਨੂੰ ਆਪਦੇ ਅੰਦਰੋਂ ਲੱਭਦੇ ਨੇ, ਬਾਹਰੋਂ ਨਹੀਂ। ਸਾਸ ਸਾਸ ਸਿਮਰੋ ਗੋਬਿੰਦ। ਮਹਾਰਾਜ ਨੇ ਬੜੀ ਠੇਠ ਪੰਜਾਬੀ 'ਚ ਕਿਹਾ ਵੀ ਹਰ ਸਵਾਸ ਦੇ ਨਾਲ ਉਸਦਾ ਸਿਮਰਨ ਕਰ। ਸਾਸ ਸਾਸ, ਇਹ ਹੁਣ ਉਪਦੇਸ਼ ਗੁਰਬਾਣੀ ਨੇ ਆਪਾਂ ਨੂੰ ਦੱਸਿਆ ਰਸਤਾ। ਅਸੀਂ ਉਹ ਰਸਤਾ ਫੜਨ ਦੀ ਬਜਾਏ ਪੜ੍ਹਨ ਹੀ ਲੱਗ ਗਏ। ਪੜ੍ਹਨਾ ਤਾਂ ਸੀਗਾ ਆਪਾਂ, ਪਰ ਉਪਦੇਸ਼ ਨਹੀਂ ਮੰਨਿਆ, ਸਾਰੀ ਉਮਰ ਲੰਘ ਗਈ। ਸਾਸ ਸਾਸ ਸਿਮਰੋ ਗੋਬਿੰਦ, ਹੇ ਭਾਈ ਹਰ ਸਵਾਸ ਦੇ ਨਾਲ ਉਸ ਮਾਲਕ ਦਾ ਸਿਮਰਨ ਕਰ। ਵਾਹਿਗੁਰੂ। ਮਨ ਅੰਤਰ ਕੀ ਉਤਰੈ ਚਿੰਦ, ਤੇਰੇ ਸਾਰੇ ਚਿੰਤਾ ਫਿਕਰ ਦੂਰ ਹੋ ਜਾਣਗੇ। ਆਸ ਨਿਤ ਤਿਆਗੋ ਤਰੰਗ, ਹੋਰ ਫਜ਼ੂਲ ਖਾਹਿਸ਼ਾਂ ਨੂੰ, ਲਹਿਰਾਂ ਨੂੰ, ਸੋਚਾਂ ਨੂੰ ਛੱਡ ਦੇ। ਸੰਤ ਜਨਾਂ ਕੀ ਧੂਰ ਮਨ ਮੰਗ, ਸਾਧੂ ਸੰਤਾਂ ਦੇ ਚਰਨਾਂ ਦੀ ਧੂੜ ਦੀ ਇੱਛਾ ਕਰ ਦਿਲੋਂ, ਸੰਤਾਂ ਦੀ ਸੰਗਤ ਦੀ ਇੱਛਾ ਕਰ। ਸੰਗਤ ਹੀ ਸੰਤ ਹੀ ਦੱਸਦੇ ਆ, ਕੋਈ ਐਸਾ ਸੰਤ ਜ਼ਰੂਰ ਮਿਲਦਾ, ਕੋਈ ਸੱਜਣ ਸੰਤ ਮਿਲੇ ਬੜਭਾਗੀ। ਮੈਂ ਹਰ ਪ੍ਰਭ ਪ੍ਰਾਇਰ ਦੱਸੇ ਜੀ, ਉਹ ਰਸਤਾ ਦੱਸਦਾ ਪ੍ਰਭੂ ਦਾ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਉਸ ਦੇ ਸੰਤਾਂ ਤੋਂ ਉਸ ਦੀਆਂ ਗੱਲਾਂ, ਉਸ ਦੇ ਗੁਣ ਸੁਣ ਕੇ ਉਹਨੂੰ ਪੇਖਣ ਦਾ ਚਾਅ ਪੈਦਾ ਹੋ ਜਾਂਦਾ ਹੈ। ਆਪ ਛੋੜ ਬੇਨਤੀ ਕਰੋ, ਪਰ ਇੱਕ ਗੱਲ ਖਿਆਲ ਰੱਖੀ, ਜਦ ਸਾਧੂ ਸੰਤੋਂ ਕੋ ਜਾਏਗਾ ਕੁਛ ਆਪਦਾ ਨਾ ਲੈ ਕੇ ਜਾਈਂ। ਸਾਧ ਕੋ ਮਿਲਨੇ ਜਾਈਏ ਸਾਥ ਨਾ ਲੀਜੇ ਕੋਈ। ਆਪਣਾ ਗਿਆਨ ਕਿਹਾ ਵਿਅਕਤੀ ਬੰਦਾ ਤਾਂ ਲਿਆਏਗਾ, ਤੈਨੂੰ ਫਲ ਮਿਲੇਗਾ, ਉਹਨੂੰ ਪਤਾ ਲੱਗੇਗਾ। ਆਪ ਛੋੜ ਬੇਨਤੀ ਕਰੋ, ਆਪਦਾ ਛੱਡ ਕੇ ਉਹਨੂੰ ਬੇਨਤੀ ਕਰੀ ਜਾ ਕੇ, ਮਹਾਰਾਜ ਕਿਰਪਾ, ਮਹਾਂਪੁਰਸ਼ੋ ਕਿਰਪਾ ਕਰੋ। ਮੈਨੂੰ ਯਾਦ ਆ ਬਾਪੂ ਜੀ ਦਾ ਸੁਭਾਅ ਸੀ, ਜੇ ਕਿਸੇ ਨੇ ਜਾਣਾ ਹੁੰਦਾ, ਹਾਂ ਭਾਈ ਸੁਣਾਓ ਫਿਰ। ਅਸੀਂ ਬੜੇ ਹੈਰਾਨ ਹੋਣਾ, ਕਈਆਂ ਨੇ ਇੰਨਾ ਸੁਣਾਉਣ ਲੱਗ ਜਾਣਾ, ਸੁਣਨਾ ਹੀ ਨਾ, ਸੁਣਨਾ ਭੁੱਲ ਹੀ ਜਾਣਾ ਉਹਨਾਂ ਨੇ। ਉਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਅਸੀਂ ਇੰਨੀ ਦੂਰ ਆਏ ਹਾਂ, ਕੀ ਕਰਨ ਆਏ ਹਾਂ। ਸੁਭਾਅ ਸੀ ਬਾਪੂ ਜੀ ਦਾ, ਹਾਂ ਭਾਈ ਸੁਣਾਓ। ਇੱਕ ਬਹੁਤ ਗਿਆਨੀ ਇੱਕ ਵਾਰ ਗਿਆ, ਕਥਾਵਾਚਕ ਅਮਰਜੀਤ ਸਿੰਘ ਗੁਲਸ਼ਨ ਸ਼ਾਇਦ ਉਹਦਾ ਨਾਮ ਸੀ, ਮੈਨੂੰ ਯਾਦ ਵੀ ਹੈ। ਕਰੀਰ ਸਾਹਿਬ ਸੀ, ਇਹ ਤਿੰਨ ਚਾਰ ਜਣੇ ਗਏ ਤੇ ਬਾਪੂ ਜੀ ਦੇ ਸੁਭਾਅ ਦੇ ਮੁਤਾਬਕ ਕਹਿੰਦੇ ਭਾਈ ਸੁਣਾਓ। ਉਹਨੇ ਇੰਨਾ ਸੁਣਾਇਆ, ਇੰਗਲੈਂਡ ਦੀਆਂ ਗੱਲਾਂ, ਕੈਨੇਡਾ ਦੀਆਂ ਗੱਲਾਂ, ਆਪਦੀਆਂ ਸਿਫਤਾਂ ਦੇ ਪੁਲ ਬੰਨ੍ਹਤੇ ਉਹਨੇ। ਬਾਪੂ ਜੀ ਹੱਸੀ ਜਾਣ ਬਹੁਤ। ਉਹਨੇ ਸੁਣਿਆ ਹੀ ਨਹੀਂ। ਕਹਿੰਦਾ ਮੈਂ ਆਇਆ ਤਾਂ ਜੀ ਸੁਣਨ ਸੀ ਕੁਛ, ਪਰ ਤੁਸੀਂ ਹੁਕਮ ਕਰਤਾ ਸੁਣਾਉਣ ਦਾ ਤੇ ਹੁਣ ਮੈਨੂੰ ਸੁਣਾਉਣਾ ਪੈਣਾ। ਉਹ ਇੰਨਾ ਸੁਣਾਇਆ ਉਹਨੇ, ਬਸ ਸੁਣਿਆ ਹੀ ਕੁਛ ਨਹੀਂ, ਘੰਟਾ ਡੇਢ ਦੋ ਘੰਟੇ।
ਇਸ ਤਰ੍ਹਾਂ ਵੀ ਹੁੰਦਾ। ਆਪ ਛੋੜ ਬੇਨਤੀ ਕਰੋ, ਆਪਦੇ ਆਪ ਨੂੰ ਛੱਡ ਕੇ ਭਰਾ ਬੇਨਤੀ ਕਰ, ਫਿਰ ਉਹ ਮਹਾਂਪੁਰਸ਼ ਤੇਰੇ ਤੇ ਕਿਰਪਾ ਕਰ ਦੇਣਗੇ। ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ ਹੈ। ਭਾਈ ਜਿਹੜੀ ਤੂੰ ਚੀਜ਼ ਲੈਣ ਆਇਆ ਨਾ, ਸਾਧੂ ਸੰਤ ਉਸ ਦੇ ਘਰ ਭਰੀ ਬੈਠੇ ਆ, ਭੰਡਾਰ ਆ ਉਹਨਾਂ ਕੋਲੇ। ਕਿਸ ਚੀਜ਼ ਵੱਟੇ ਦੇਣਗੇ? ਤਜ ਅਭਿਮਾਨ ਲੇਹੁ ਮਨ ਮੂਲ, ਆਪਦੀ ਹਉਮੈ ਛੱਡ ਦੀ ਬਸ, ਆਪਦਾ ਗਿਆਨ ਛੱਡ ਕੇ ਜਾਈਂ। ਰਾਮ ਨਾਮ ਹਿਰਦੇ ਮੈਂ ਤੋਲ, ਜਦੀ ਦੇ ਦੇਣਗੇ ਤੈਨੂੰ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤੋਂ। ਹੇ ਭਾਈ, ਫਿਰ ਇਸ ਤਰ੍ਹਾਂ ਕਰਕੇ ਤੁਸੀਂ ਇਹ ਸੰਸਾਰ ਅੱਗ ਦੇ ਸਮੁੰਦਰ ਤੋਂ ਪਾਰ ਹੋ ਜਾਓਗੇ। ਹਰ ਧਨ ਕੇ ਭਰ ਲਿਓ ਭੰਡਾਰ। ਹਰੀ ਦੇ ਨਾਮ ਦੀ ਪੂੰਜੀ ਨੂੰ ਇਕੱਠੀ ਕਰ, ਇਹਦਾ ਖਜ਼ਾਨਾ ਭਰ ਲਾ। ਸਵਾਸ ਸਵਾਸ ਸਿਮਰਨ ਕਰਕੇ ਖਜ਼ਾਨਾ ਭਰ ਲਾ। ਨਾਨਕ ਗੁਰ ਪੂਰੇ ਨਮਸਕਾਰ। ਨਾਨਕ ਜੀ ਪੂਰੇ ਗੁਰਾਂ ਨੂੰ ਨਮਸਕਾਰ ਕਰਦੇ ਹਨ ਪ੍ਰਭੂ ਨੂੰ। ਵਾਹਿਗੁਰੂ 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 ਵਾਹਿਗੁਰੂ। ਦੁਨੀਆ ਦਾ ਸਭ ਨੂੰ ਸੌਖਾ, ਉੱਚਾ, ਪਵਿੱਤਰ ਕੰਮ, ਬਿਨਾਂ ਖਰਚੇ ਵਾਲਾ ਪ੍ਰਭੂ ਦਾ ਨਾਮ ਹੈ ਜੀ। ਮਹਾਰਾਜ ਦਾ ਉਪਦੇਸ਼ ਦੇਖੋ, ਆਪਾਂ ਹੁਣ ਚੌਵੀਵੀਂ ਅਸ਼ਟਪਦੀ ਚੱਲ ਪਈ, ਤੇਈ ਅਸ਼ਟਪਦੀਆਂ ਪੂਰੀਆਂ ਹੋ ਗਈਆਂ। ਤੁਸੀਂ ਵਿਚਾਰ ਕਰੋ, ਮਹਾਰਾਜ ਨੇ ਵਾਰ-ਵਾਰ ਨਾਮ ਜਪਣ ਨੂੰ, ਨਾਮ ਜਪਣ ਨੂੰ, ਉਹਨਾਂ ਨੂੰ ਪਤਾ ਨਹੀਂ ਜਪਣਾ ਫਿਰ ਨਹੀਂ, ਤਾਂ ਵਾਰ-ਵਾਰ ਹੀ ਕਹੀ ਗਏ। ਹੈਰਾਨੀ ਦੀ ਹੁੰਦੀ ਹੈ ਵੀ ਏਡੀ ਏਡੀ ਉਮਰ ਤੋਂ ਬਾਅਦ। ਮੈਨੂੰ ਯਾਦ ਆ, ਸਾਡਾ ਕੋਈ ਗੁਰਮੁਖ ਗਏ ਮਾਂ ਬਾਪੂ ਜੀ ਕੋਲੇ, ਪਾਠ ਪੜ੍ਹਦੇ ਸੀ ਬਹੁਤ। ਬਾਪੂ ਸਿਮਰਨ ਕਰੀਏ ਕਿ ਬਾਣੀ ਪੜ੍ਹੀਏ? ਉਹ ਕਹਿੰਦਾ ਭਾਈ ਬਾਣੀ ਪੜ੍ਹ, ਬਾਣੀ ਕਹਿੰਦੀ ਸਿਮਰਨ ਕਰ। ਸਿਮਰਨ ਦਾ ਧਿਆਨ ਅੰਦਰ ਜਾਂਦਾ, ਪੜ੍ਹਨ ਨਾਲ ਬਾਹਰ ਜਾਂਦਾ। ਪਰ ਬਾਣੀ ਦਾ ਉਪਦੇਸ਼ ਹੈ, ਜੇ ਤੁਸੀਂ ਸਿਮਰਨ ਕਰੋਗੇ, ਗੁਰਬਾਣੀ ਪੜ੍ਹਨੀ ਸੁਣਨੀ ਬਹੁਤ ਜ਼ਿਆਦਾ ਮਿੱਠੀ ਹੋ ਜਾਏਗੀ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਦੋ ਤਿੰਨ ਸਾਲ ਬਾਅਦ ਫਿਰ ਗਏ ਮੇਰੇ ਨਾਲ ਉਹੀ, ਜਾਂ ਤਿੰਨ ਸਾਲ ਬਾਅਦ ਵੀ ਉਹਨਾਂ ਦਾ ਫਿਰ ਉਹੀ ਸਵਾਲ ਸੀ। ਅਸੀਂ ਬੜੇ ਹੈਰਾਨ ਹੋ ਗਏ। ਤਿੰਨ ਸਾਲ 'ਚ ਬਾਪੂ ਜੀ ਨੇ ਅਕਸਰ ਹਸ- ਹਾਸੇ ਵਾਲੀ ਗੱਲਾਂ ਬਹੁਤ ਕਰਦੇ ਸੀ, ਹਸਾਉਂਦੇ ਸੀ ਬਹੁਤ। ਉਹ ਕਹਿੰਦੇ ਨੌਵਾਂ ਮਹੀਨੇ ਤਾਂ ਬੱਚਾ ਜਨਮ ਜਨਮ ਪੈਂਦਾ, ਵੀ ਤੈਨੂੰ ਇੰਨੇ ਇੰਨੇ ਸਾਲ ਹੋ ਗਏ, ਤੇਰਾ ਕੁਛ ਨਹੀਂ ਬਣਿਆ। ਅਗਲੇ ਨੇ ਕਹਿਣਾ ਮੈਂ ਆਹ ਕਰਦਾ, ਮੈਂ ਆਹ ਪਾਠ ਕਰਦਾ, ਮੈਂ ਉਹ ਕਰਦਾ। ਉਹਨੇ ਕਹਿਣਾ ਯਾਰ ਨੌ ਮਹੀਨੇ 'ਚ ਬੱਚਾ ਜੰਮ ਜਾਂਦਾ, ਤੇਰੇ ਇੰਨੇ ਸਾਲ ਹੋ ਗਏ ਨੂੰ, ਬੱਤੀ ਸਾਲ ਹੋ ਗਏ ਕਿਸੇ ਨੂੰ, ਉਹ ਕਹਿੰਦਾ ਅਠਾਈ ਸਾਲ ਹੋ ਗਏ, ਕੁਛ ਨਹੀਂ ਬਣਿਆ। ਅਗਲਾ ਚੁੱਪ ਹੋ ਜਾਣਾ। ਇਹ ਬਣਨਾ ਸਿਮਰਨ ਨਾਲ, ਬਣਨਾ ਜ਼ਰੂਰ। ਮਨ ਨਹੀਂ ਲੱਗਦਾ, ਨਾ ਲੱਗੇ, ਅਸੀਂ ਆਪਣਾ ਫਰਜ਼ ਪੂਰਾ ਕਰੀਏ। ਉੱਠਦੇ ਹਾਂ, ਬਹਿੰਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਵਾਹਿਗੁਰੂ ਦਾ ਸਿਮਰਨ ਕਰੀਏ। ਮਨ ਲੱਗੇ ਨਾ ਲੱਗੇ, ਸਾਡੀ ਰੋਟੀ ਤੇ ਰੋਟੀ ਤੇ ਧਿਆਨ ਥੋੜ੍ਹੀ ਸਾਡਾ ਹੁੰਦਾ, ਅਸੀਂ ਰੋਟੀ ਖਾਈ ਜਾਂਦੇ ਹਾਂ, ਹੋਰ ਗੱਲਾਂ ਕਰੀ ਜਾਂਦੇ ਹਾਂ, ਟੈਲੀਵਿਜ਼ਨ ਦੇਖ ਲੈਂਦੇ, ਰੋਟੀ ਆਪਣਾ ਕੰਮ ਕਰ ਦਿੰਦੀ ਹੈ। ਨਾਮ ਨੇ ਆਪਣਾ ਕੰਮ ਕਰ ਹੀ ਦੇਣਾ ਹੈ। ਇੱਕ ਤਿਲ ਨਹੀਂ ਭੰਨੇ ਕਰ ਲੈ। ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਕੀਤੀਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।